ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ Harjot Kaur, ਤੁਸੀਂ ਦੇਖ ਰਹੇ ਹੋ Punjab Belt Channel. ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ Harjot Kaur ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, ਜ਼ਿਲ੍ਹਾ ਪਰਿਸ਼ਦ ਅਤੇ ਪੰਚਾਇਤ ਸਮਿਤੀ ਚੋਣਾਂ ਦੇ ਜਿਹੜੇ ਨਤੀਜੇ ਆਏ ਨੇ, ਇਹ ਕਾਫੀ ਹੱਦ ਤੱਕ ਹੁਣ ਪੰਜਾਬ ਦੀ ਜਿਹੜੀ ਸਿਆਸੀ ਤਸਵੀਰ ਹੈ ਉਸ ਨੂੰ ਸਾਫ਼ ਕਰਦੇ ਵੀ ਨਜ਼ਰ ਆ ਰਹੇ ਨੇ। ਕਾਂਗਰਸ party ਬਹੁਤ ਹੀ ਜ਼ਿਆਦਾ ਪਿੱਛੇ ਰਹਿ ਗਈ ਹੈ aam aadmi party ਤੋਂ। ਉਧਰ ਜੇ ਅਸੀਂ ਗੱਲ ਅਕਾਲੀ ਦਲ ਦੀ ਕਰ ਲਈਏ ਤਾਂ ਅਕਾਲੀ ਦਲ ਵੰਡੇ ਜਾ ਚੁੱਕੇ ਨੇ, ਸਿੱਖ ਵੋਟਰ ਦੀ ਵੋਟ ਵੰਡੀ ਜਾ ਜਾ ਚੁੱਕੀ ਹੈ, ਪੰਥਕ ਵੋਟਰ ਜਿਹੜਾ ਹੈ aam aadmi party ਵੱਲ ਵੀ ਮੁੜ ਚੁੱਕਿਆ ਹੈ, ਜੋ ਕਿ ਚੋਣ ਨਤੀਜੇ ਸਾਫ਼ ਤੌਰ ਤੇ ਦਰਸਾ ਰਹੇ ਨੇ। ਸੋ ਬੀਜੇਪੀ ਦੀ ਗੱਲ ਕਰ ਲਈਏ ਤਾਂ ਭਾਰਤੀ ਜਨਤਾ party ਵੀ ਪਿੰਡਾਂ ਵਿੱਚ ਆਪਣਾ ਖਾਤਾ ਖੋਲ ਚੁੱਕੀ ਹੈ, ਯਾਨੀ ਸਾਰੀ ਸਿਆਸੀ ਧਿਰਾਂ ਦੀ ਜੋ ਤਸਵੀਰ ਹੈ ਹੁਣ ਸਾਫ਼ ਹੁੰਦੀ ਜ਼ਰੂਰ ਨਜ਼ਰ ਆ ਰਹੀ ਹੈ। ਸੋ ਜ਼ਰੂਰ ਇਸ ਦੇ ਉੱਪਰ ਤੁਸੀਂ ਆਪਣਾ ਵਿਸ਼ਲੇਸ਼ਣ ਸਾਂਝਾ ਕਰਿਓ। ਨਾਲ ਦੀ ਨਾਲ ਜੇਕਰ ਅਸੀਂ ਪੁਨਰ ਸੁਰਜੀਤ ਅਕਾਲੀ ਦਲ ਦੀ ਗੱਲ ਕਰੀਏ ਤਾਂ ਬੁਰੀ ਤਰ੍ਹਾਂ ਦੇ ਨਾਲ ਹਾਰ ਜ਼ਰੂਰ ਮਿਲੀ ਹੈ, gyani Harpreet singh ਦੇ ਸਿਆਸੀ ਭਵਿੱਖ ਤੇ ਵੀ ਇਸ ਦੇ ਨਾਲ ਸਵਾਲ ਖੜੇ ਹੁੰਦੇ ਨਜ਼ਰ ਆ ਰਹੇ ਨੇ। ਪਰ ਜੇਕਰ ਅਸੀਂ ਗੱਲ ਮਨਪ੍ਰੀਤ ਸਿੰਘ ਇਆਲੀ ਦੀ ਕਰ ਲਈਏ ਤਾਂ ਮਨਪ੍ਰੀਤ ਇਆਲੀ ਨੇ ਆਪਣੀ ਪੋਲੀਟੀਕਲ ਪੋਜੀਸ਼ਨ ਜਿਹੜੀ ਹੈ ਉਹ ਮਜ਼ਬੂਤ ਬਣਾ ਲਈ ਹੈ, ਵੱਡੀ ਹੁੰਦੀ ਨਜ਼ਰ ਆ ਰਹੀ ਹੈ ਉਹਨਾਂ ਦੀ ਸਿਆਸੀ ਤੌਰ ਤੇ ਪੋਜੀਸ਼ਨ, ਖਾਸ ਤੌਰ ਤੇ ਪੰਥਕ ਸਿਆਸਤ ਦੀ ਜਦੋਂ ਅਸੀਂ ਗੱਲ ਕਰਦੇ ਹਾਂ। ਸੋ ਜ਼ਰੂਰ ਸਪਸ਼ਟ ਵਿਸ਼ਲੇਸ਼ਣ ਸਾਂਝਾ ਕਰਿਓ ਵੀਹ ਸੌ ਸਤਾਈ ਦੇ ਨਾਲ ਜੋੜ ਕੇ ਕਿ ਆਖਿਰ ਕਿਸ ਸਿਆਸੀ ਧਿਰ ਦੀ ਸਰਕਾਰ ਬਣਦੀ ਨਜ਼ਰ ਆ ਸਕਦੀ ਹੈ ਵੀਹ ਸੌ ਸਤਾਈ ਦੇ ਵਿੱਚ। ਅੱਜ ਦੀ ਸਥਿਤੀ ਦੇ ਉੱਪਰ ਹੀ ਆਪਾਂ ਸਾਰਾ ਅਗਰ ਜੋੜ ਕੇ ਦੇਖੀਏ, ਜੋ ਅੱਜ ਦੀ ਸਥਿਤੀ ਦੇ ਅਕੋਰਡਿੰਗਲੀ ਵੀਹ ਸੌ ਸਤਾਈ ਦੀ ਸਿਆਸੀ ਤਸਵੀਰ ਕੀ ਬਣਦੀ ਨਜ਼ਰ ਆ ਰਹੀ ਹੈ?
ਦੇਖੋ, ਤੁਹਾਡਾ ਜਿਹੜਾ ਸਵਾਲ ਹੈ ਅੱਜ ਪੰਜਾਬ ਦੀ ਸਿਆਸਤ ਦਾ ਸਭ ਤੋਂ ਮਹੱਤਵਪੂਰਨ ਸਵਾਲ ਹੈ ਕਿ ਸਤਾਈ 'ਚ ਸਰਕਾਰ ਕਿਹਦੀ ਬਣਦੀ ਦਿਖਦੀ ਹੈ, ਔਰ ਅੱਜ ਆਪਾਂ ਸਪਸ਼ਟ ਵਿਸ਼ਲੇਸ਼ਣ ਕਰਾਂਗੇ ਕਿ ਸਤਾਈ 'ਚ ਸਰਕਾਰ ਕਿਸ ਦੀ ਬਣਨ ਜਾ ਰਹੀ ਹੈ। ਇਹ ਵਿਸ਼ਲੇਸ਼ਣਾਂ ਦਾ ਬਹੁਤ ਮਹੱਤਵ ਹੈ ਕਿਉਂਕਿ ਵਿਸ਼ਲੇਸ਼ਣ ਦੇ ਵਿੱਚ ਵੱਖ-ਵੱਖ ਤੱਥ ਅਸੀਂ ਸ਼ਾਮਲ ਕਰਦੇ ਹਾਂ। ਹੁਣ ਅੱਜ ਜਿਹੜਾ ਸਭ ਤੋਂ ਵੱਡਾ ਤੱਥ ਹੈ, ਜੇ ਮੈਂ ਸਿਲਸਿਲੇਵਾਰ ਸ਼ੁਰੂ ਕਰਾਂ, aam aadmi party ਨੇ ਲਗਭਗ ਇਕੱਲੀ ਨੇ ਸੱਤਰ ਪਰਸੈਂਟ ਸੀਟਾਂ ਤੇ ਵੋਟਾਂ ਦੂਜਿਆਂ ਨਾਲੋਂ ਜ਼ਿਆਦਾ ਹਾਸਲ ਕੀਤੀਆਂ ਨੇ, ਅੰਦਾਜ਼ਨ ਸੱਤਰ ਪਰਸੈਂਟ ਵੱਧ ਸੀਟਾਂ ਹਾਸਲ ਕੀਤੀਆਂ ਨੇ, ਕਾਂਗਰਸ ਤੋਂ ਲਗਭਗ ਚਾਰ ਗੁਣਾ ਔਰ ਸ਼੍ਰੋਮਣੀ ਅਕਾਲੀ ਦਲ ਤੋਂ ਲਗਭਗ ਸਾਢੇ ਚਾਰ ਪੰਜ ਗੁਣਾ Bhagwant mann ਵੱਧ ਸੀਟਾਂ ਹਾਸਲ ਕਰਕੇ ਗਏ ਨੇ। ਇਹਦਾ ਸੰਕੇਤ ਕੀ ਹੈ? ਇਹਦਾ ਸੰਕੇਤ ਇਹ ਹੈ ਕਿ ਪੰਜਾਬ ਦੇ ਵਿੱਚ ਜਿਹੜੇ ਬਹੁਗਿਣਤੀ ਸਿੱਖ ਵੋਟਰ ਨੇ, ਪਿੰਡਾਂ 'ਚ ਇਹ ਮੰਨਿਆ ਜਾਂਦਾ ਹੈ ਕਿ ਅਕਾਲੀ ਦਲ ਦਾ ਦਬਦਬਾ ਰਹਿੰਦਾ ਹੈ। ਇਸੇ ਕਰਕੇ ਕਹਿੰਦੇ ਸੀ ਵੀ ਜਦੋਂ ਅਕਾਲੀ ਬੀਜੇਪੀ ਇਕੱਠੇ ਹੁੰਦੇ ਸੀ ਤੇ ਪ੍ਰਕਾਸ਼ ਸਿੰਘ ਬਾਦਲ ਸਰਕਾਰ ਬਣਾ ਲੈਂਦਾ ਸੀ, ਕਿਉਂਕਿ ਪਿੰਡਾਂ 'ਚ ਅਕਾਲੀ ਦਲ ਦਾ ਦਬਦਬਾ ਸੀ ਤੇ ਸ਼ਹਿਰਾਂ 'ਚ ਬੀਜੇਪੀ ਵੋਟ ਲੈ ਜਾਂਦੀ ਸੀ, ਤੇ ਬੀਜੇਪੀ ਇਸ ਉਮੀਦ 'ਚ ਅਕਾਲੀ ਦਲ ਨਾਲ ਸਮਝੌਤਾ ਕਰਦੀ ਸੀ ਕਿ ਅਸੀਂ ਪਿੰਡਾਂ 'ਚ ਵੀ ਆਪਣੀ ਥਾਂ ਬਣਾ ਲਾਂਗੇ।
ਤੇ ਸਾਨੂੰ ਪਿੰਡਾਂ 'ਚੋਂ ਵੀ ਵੋਟ ਪੈ ਜੂਗੀ। ਪਰ ਅੱਜ ਜਿਹੜੀ ਸਥਿਤੀ ਹੈ, ਅੱਜ ਇੰਜ ਲੱਗਦਾ ਹੈ ਚੋਣ ਨਤੀਜਿਆਂ ਨੂੰ ਦੇਖੀਏ ਕਿ ਜਿਹੜਾ ਸਿੱਖ ਵੋਟਰ ਹੈ, ਜਿਹੜਾ ਪਿੰਡਾਂ 'ਚ ਬਹੁ ਗਿਣਤੀ 'ਚ ਹੈ, ਇੱਕ ਕਰੋੜ ਛੱਤੀ ਲੱਖ ਚਾਰ ਹਜ਼ਾਰ ਛੇ ਸੌ ਪੰਜਾਹ ਵੋਟਰ ਇਹਨਾਂ ਚੋਣਾਂ ਦੇ ਵਿੱਚ ਵੋਟਾਂ ਪਾਉਣ ਵਾਲੇ ਸੀ, ਪਈਆਂ ਅਠਤਾਲੀ ਪਰਸੈਂਟ ਹੈ, ਚਲੋ ਮੰਨ ਲਓ ਪੰਜਾਹ ਪਰਸੈਂਟ ਦੇ ਕਰੀਬ ਪਈ। ਆਮ ਤੌਰ ਤੇ vidhan sabha ਚੋਣਾਂ ਦੇ ਵਿੱਚ ਵੀ ਸੱਠ ਪਰਸੈਂਟ, ਪੈਂਹਠ, ਸੱਤਰ ਪਰਸੈਂਟ ਤੱਕ ਵੋਟਾਂ ਜਾਂਦੀਆਂ ਨੇ। ਜੇ ਅਸੀਂ ਅੱਜ ਪੰਜਾਹ ਪਰਸੈਂਟ ਦੇ ਹਿਸਾਬ ਦੇ ਨਾਲ ਵੇਖੀਏ ਜਿੰਨੀਆਂ ਵੋਟਾਂ ਪਈਆਂ ਨੇ, ਤੇ ਪੰਜਾਬ ਦੇ ਪੇਂਡੂ ਖੇਤਰਾਂ ਦੇ ਜਿਹੜੇ ਸਾਡੇ ਸਿੱਖ ਵੋਟਰ ਨੇ, ਉਹ ਵੱਡੀ ਗਿਣਤੀ ਸਿੱਖ ਵੋਟਰ ਅਕਾਲੀ ਦਲ ਤੋਂ ਜਾਂ ਅਕਾਲੀ ਦਲਾਂ ਤੋਂ ਦੂਰ ਹੋ ਗਏ ਨੇ। ਸਭ ਤੋਂ ਵੱਡੀ ਚਿੰਤਾ ਦੀ ਗੱਲ ਜਿਹੜੀ ਪੰਜਾਬ ਦੀ ਸਿਆਸਤ ਦੀ ਹੈ, ਉਹ ਇਹ ਹੈ ਕਿ ਪੰਜਾਬ ਦਾ ਪੰਥਕ ਵੋਟਰ, ਸਿੱਖ ਵੋਟਰ ਜਿਹੜਾ ਪੰਥਕ ਮੰਨਿਆ ਜਾਂਦਾ ਹੈ ਔਰ ਜਿਹਦੇ ਬਾਰੇ ਮੰਨਿਆ ਜਾਂਦਾ ਹੈ ਕਿ ਅਕਾਲੀ ਧਿਰਾਂ ਉਹਦੀ ਪਹਿਲੀ ਪਸੰਦ ਹੁੰਦੀਆਂ ਨੇ, ਉਹ ਪਹਿਲੀ ਪਸੰਦ ਅਕਾਲੀ ਧਿਰਾਂ ਖਤਮ ਹੋ ਗਈਆਂ। ਅੱਜ Sukhbir singh ਬਾਦਲ ਦੇ ਦਮ ਤੇ ਅਗਰ ਅਗਰ ਅੱਜ ਅਕਾਲੀ ਬੀਜੇਪੀ ਦਾ ਵੀ ਸਮਝੌਤਾ ਹੁੰਦਾ ਤੇ ਅੱਜ Sukhbir singh ਬਾਦਲ ਦੀ party ਤਾਂ ਵੀ ਤੀਜੇ ਨੰਬਰ ਤੇ ਰਹਿੰਦੀ। ਪਹਿਲਾਂ ਤਾਂ ਅਸੀਂ ਇਹ ਸੰਕੇਤ ਸਮਝੀਏ ਕਿ ਜਿਹੜੇ ਲੀਡਰ ਅਕਾਲੀ ਦਲ ਦੇ ਇਹ ਗੱਲਾਂ ਕਰਦੇ ਨੇ, ਬਿਆਨ ਦਿੰਦੇ ਨੇ ਵੀ ਜੇ ਅਕਾਲੀ ਬੀਜੇਪੀ ਸਮਝੌਤਾ ਹੋ ਜੇ ਤੇ ਅਸੀਂ ਵੀਹ ਸੌ ਸਤਾਈ ਚ ਸਰਕਾਰ ਬਣਾ ਲਾਂਗੇ, ਜਿਵੇਂ ਕੈਪਟਨ ਅਮਰਿੰਦਰ ਸਿੰਘ ਕਹਿੰਦਾ, ਸ਼ਾਇਦ ਕੈਪਟਨ ਅਮਰਿੰਦਰ ਸਿੰਘ ਦਾ ਇਹ ਬਹੁਤ ਵੱਡਾ ਭੁਲੇਖਾ ਹੈ। ਅੱਜ ਅਗਰ ਬੀਜੇਪੀ ਔਰ ਅਕਾਲੀ ਦਲ ਵੀ ਸਮਝੌਤਾ ਕਰ ਲਏ ਤਾਂ ਵੀ ਪੇਂਡੂ ਖੇਤਰਾਂ ਦੇ ਵਿੱਚ ਅਕਾਲੀ ਦਲ ਤੀਜੀ ਪੋਜੀਸ਼ਨ ਤੇ ਰਹੇਗਾ ਅੱਜ ਦੀਆਂ ਸਥਿਤੀਆਂ ਮੁਤਾਬਕ, ਕਿਉਂਕਿ ਅੱਜ ਅਸੀਂ ਵੇਖ ਰਹੇ ਹਾਂ। ਹੁਣ ਗੱਲ ਇਹ ਹੈ ਵੀ ਸਿੱਖ ਵੋਟਰ, ਪੰਥਕ ਵੋਟਰ ਅਕਾਲੀ ਦਲਾਂ ਨੂੰ ਕਿਉਂ ਛੱਡ ਗਿਆ? ਇਹ ਸਵਾਲ ਆਪਣੇ ਆਪ ਦੇ ਵਿੱਚ ਬਹੁਤ ਮਹੱਤਵਪੂਰਨ ਹੈ। ਔਰ ਸਿੱਖ ਵੋਟਰ ਹੈ ਜਿਹੜਾ, ਉਹ ਸੁਖਬੀਰ ਬਾਦਲ ਤੋਂ ਵੀ ਸਵਾਲ ਕਰ ਰਿਹਾ ਹੈ, ਸਿੱਖ ਵੋਟਰ gyani Harpreet singh ਤੋਂ ਵੀ ਸਵਾਲ ਕਰ ਰਿਹਾ ਹੈ, ਔਰ gyani Harpreet singh ਤੋਂ ਉਹ ਲੋਕ ਵੀ ਸਵਾਲ ਕਰ ਰਹੇ ਨੇ ਜਿਨ੍ਹਾਂ ਨੇ ਪਰਚੀਆਂ ਭਰੀਆਂ, ਭਰਤੀਆਂ ਕੀਤੀਆਂ, ਪੰਦਰਾਂ ਲੱਖ ਭਰਤੀ ਹੋਈ ਅਕਾਲੀ ਦਲ ਦੀ ਪੰਜ membri kmeti ਦੇ ਅਗਵਾਈ 'ਚ। ਔਰ Sukhbir singh ਬਾਦਲ ਉਹਨਾਂ ਦੀ ਧਿਰ ਕਹਿੰਦੇ ਅਸੀਂ ਵੀ ਸਿੱਖ ਵੋਟਰਾਂ ਦੀ ਭਰਤੀ ਕੀਤੀ ਹੈ। ਜੇ ਸਿੱਖ ਵੋਟਰ ਭਰਤੀ ਐਡੀ ਵੱਡੀ ਗਿਣਤੀ 'ਚ ਹੋਏ ਪਿਛਲੇ ਇੱਕ ਸਾਲ ਦੇ ਦੌਰਾਨ, ਤੇ ਕੀ ਪਿਛਲੇ ਇੱਕ ਸਾਲ ਦੇ ਦੌਰਾਨ ਜਿਹੜੀ ਉਮੀਦ ਸੀ ਸਾਡੇ ਪੰਜਾਬ ਦੇ ਸਿੱਖ ਵੋਟਰਾਂ ਨੂੰ, ਕੀ ਅਕਾਲੀ ਧਿਰਾਂ ਉਸ ਉਮੀਦ ਤੇ ਪੂਰੀਆਂ ਨਹੀਂ ਉਤਰੀਆਂ? ਜੇ ਮੈਂ ਗੱਲ ਕਰਾਂ ਪੁਨਰ ਸੁਰਜੀਤ ਅਕਾਲੀ ਦਲ ਦੀ, ਤਾਂ ਕੀ ਅਸੀਂ ਇਹ ਮੰਨਾਂਗੇ ਕਿ ਪੰਜਾਬ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਸਿੱਖ ਵੋਟਰ ਜਿਨ੍ਹਾਂ ਨੇ ਮੈਂਬਰਸ਼ਿਪ ਭਰੀ ਜਾਂ ਉਹ ਮੈਂਬਰ ਬਣੇ ਤੇ ਪੁਨਰ ਸੁਰਜੀਤ ਅਕਾਲੀ ਦਲ ਤੋਂ ਉਮੀਦਾਂ ਲਾਈਆਂ ਕਿ ਇਹ ਪੰਥਕ ਏਕਤਾ ਵਾਲੇ ਪਾਸੇ ਅੱਗੇ ਵਧਣਗੇ, ਦੋ ਦਸੰਬਰ ਦੇ ਹੁਕਮਨਾਮੇ ਦੀ ਰੌਸ਼ਨੀ 'ਚ ਪੰਜਾਬ ਦੇ ਮੁੱਦਿਆਂ ਤੇ ਵੱਡੀ ਲੜਾਈ ਲੜਨਗੇ ਔਰ ਸਿੱਖਾਂ ਨੂੰ ਪੰਥਕ ਸਰਕਾਰ ਬਣਾ ਕੇ ਦੇਣਗੇ। ਪਰ ਕਿਤੇ ਨਾ ਕਿਤੇ ਪੁਨਰ ਸੁਰਜੀਤ ਅਕਾਲੀ ਦਲ ਨਾਕਾਮਯਾਬ ਸਾਬਿਤ ਹੋਇਆ, ਕਿਉਂਕਿ ਲੋਕ ਵੀ ਇਹ ਮਹਿਸੂਸ ਕਰਨ ਲੱਗ ਗਏ ਕਿ ਪੁਨਰ ਸੁਰਜੀਤ ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਹੈ ਉਹ ਉਸੇ ਤਰ੍ਹਾਂ ਨਾਲ ਕੰਮ ਕਰ ਰਹੀ ਹੈ ਜਿਵੇਂ ਪੁਰਾਣੀ ਸੁਖਬੀਰ ਸਿੰਘ ਬਾਦਲ ਦੀ ਲੀਡਰਸ਼ਿਪ ਕੰਮ ਕਰ ਰਹੀ ਸੀ। ਔਰ ਚੋਣਾਂ ਡੈਲੀਗੇਟ ਇਜਲਾਸ ਤੋਂ ਇੱਕ ਦਿਨ ਪਹਿਲਾਂ ਸੁਰਜੀਤ ਸਿੰਘ ਰੱਖੜਾ ਦਾ ਐਲਾਨ ਕਰ ਦੇਣਾ ਕਿ ਅਸੀਂ gyani Harpreet singh ਨੂੰ ਪ੍ਰਧਾਨ ਬਣਾਉਣ ਜਾ ਰਹੇ ਹਾਂ, ਉਸੇ ਦਿਨ ਹੀ ਮੈਨੂੰ ਲੱਗਦਾ ਹੈ ਲੋਕਾਂ ਦੇ ਵਿੱਚ ਬੇਭਰੋਸਗੀ ਬਣ ਗਈ ਜਦੋਂ ਡੈਲੀਗੇਟ ਇਜਲਾਸ ਤੋਂ ਪਹਿਲਾਂ ਹੀ gyani Harpreet singh ਦਾ ਨਾਮ ਐਲਾਨ ਦਿੱਤਾ ਗਿਆ। ਹਾਲਾਂਕਿ ਬਾਅਦ ਦੇ ਵਿੱਚ gyani Harpreet singh ਪ੍ਰਧਾਨ ਬਣੇ, ਡੈਲੀਗੇਟਾਂ ਨੇ ਚੁਣਿਆ, ਲੇਕਿਨ ਫਿਰ ਦੂਸਰੀ ਧਿਰ ਨੂੰ ਮੌਕਾ ਮਿਲ ਗਿਆ ਕਿ ਦੋ ਦਸੰਬਰ ਦੇ ਹੁਕਮਨਾਮੇ ਮੌਕੇ jathedar ਸਾਹਿਬਾਨਾਂ ਦੇ ਵਿੱਚ ਸ਼ਾਮਲ ਉਸ ਵੇਲੇ ਦੇ jathedar gyani Harpreet singh ਜਿਹੜੇ ਉਸ ਦਿਨ ਜੱਜ ਸੀ, ਸੋ ਉਹੀ ਪ੍ਰਧਾਨ ਬਣ ਗਏ। ਸੋ ਜੱਜ ਹੀ ਪ੍ਰਧਾਨ ਬਣਿਆ। ਅਸੀਂ ਵੱਖ-ਵੱਖ ਤਰਕਾਂ ਨਾਲ ਇਹ ਗੱਲ ਉਦੋਂ ਮੰਨ ਲਈ ਕਿ ਚਲੋ ਅਗਰ gyani Harpreet singh ਪ੍ਰਧਾਨ ਬਣੇ ਨੇ ਤੇ ਅਸੀਂ ਇਹ ਮੰਨੀਏ ਕਿ ਕਿਤੇ ਨਾ ਕਿਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਨੇ ਜਾਂ ਸ਼੍ਰੋਮਣੀ ਅਕਾਲੀ ਦਲ ਨੇ ਜਿਸ ਤਰ੍ਹਾਂ ਨਾਲ ਉਹਨਾਂ ਨੂੰ ਜਥੇਦਾਰੀ ਦੇ ਅਹੁਦੇ ਤੋਂ ਲਾਂਭੇ ਕੀਤਾ ਤੇ ਇਹਦੇ 'ਚ ਕੋਈ ਬੁਰਾਈ ਨਹੀਂ ਹੈ, ਪਰ ਕਿਤੇ ਨਾ ਕਿਤੇ ਲੋਕ ਮਨਾਂ 'ਚ gyani Harpreet singh ਪੁਨਰ ਸੁਰਜੀਤ ਅਕਾਲੀ ਦਲ ਦੀ ਅਗਵਾਈ ਉਸ ਤਰ੍ਹਾਂ ਨਾਲ ਨਹੀਂ ਕਰ ਸਕੇ, ਨਤੀਜੇ ਨਹੀਂ ਦੇ ਸਕੇ। ਸੁਖਬੀਰ ਬਾਦਲ ਨਾਲ ਇਹ ਵਿਰੋਧ ਰਿਹਾ ਉਸ ਵੇਲੇ ਦੇ ਬਾਗੀ ਲੀਡਰਾਂ ਦਾ ਕਿ ਸੁਖਬੀਰ ਬਾਦਲ ਦੀ ਅਗਵਾਈ 'ਚ ਅਕਾਲੀ ਦਲ ਹਾਰ ਰਿਹਾ ਤੇ ਹੁਣ ਵੀ ਪੁਨਰ ਸੁਰਜੀਤ ਅਕਾਲੀ ਦਲ ਜਿੱਤ ਹਾਸਲ ਨਹੀਂ ਕਰ ਸਕਿਆ, ਸਨਮਾਨਜਨਕ ਸਥਿਤੀ 'ਚ ਨਹੀਂ ਆ ਸਕਿਆ। ਇਹਦੇ ਪਿੱਛੇ ਕਾਰਨ ਮੁੱਖ ਰੂਪ 'ਚ ਇਹੀ ਮੰਨੇ ਜਾ ਰਹੇ ਨੇ ਕਿ ਜਿਸ ਤਰ੍ਹਾਂ ਦੇ ਸੁਪਨੇ ਵਿਖਾਏ ਗਏ ਪੁਨਰ ਸੁਰਜੀਤ ਅਕਾਲੀ ਦਲ ਦੇ ਲੀਡਰਾਂ ਵੱਲੋਂ, ਉਸ ਤਰ੍ਹਾਂ ਦੀ ਮਿਹਨਤ ਨਹੀਂ ਹੋ ਸਕੀ। ਪੰਜ ਮੈਂਬਰੀ ਕਮੇਟੀ ਨੇ ਜਿਸ ਤਰ੍ਹਾਂ ਨਾਲ ਪੂਰੇ ਪੰਜਾਬ 'ਚ ਮਿਹਨਤ ਕੀਤੀ, ਪੁਨਰ ਸੁਰਜੀਤ ਅਕਾਲੀ ਦਲ ਪੰਜ ਮੈਂਬਰੀ ਕਮੇਟੀ ਦੀ ਮਿਹਨਤ ਦੇ ਮੁਤਾਬਕ ਅੱਗੇ ਨਹੀਂ ਵੱਧ ਸਕਿਆ। ਇਸੇ ਤਰ੍ਹਾਂ Sukhbir singh ਬਾਦਲ ਦੀ ਧਿਰ ਤੋਂ ਲੋਕਾਂ ਨੂੰ ਇਹ ਨਾਰਾਜ਼ਗੀ ਰਹੀ ਕਿ ਅਗਰ ਤਰਨ ਤਾਰਨ 'ਚ ਦੂਜੇ ਨੰਬਰ ਤੇ ਅਕਾਲੀ ਦਲ ਆਇਆ ਤੇ ਅਕਾਲੀ ਦਲ ਵਾਲੇ ਅਤੀ ਉਤਸ਼ਾਹਿਤ ਹੋ ਗਏ। ਆਜ਼ਾਦ ਗਰੁੱਪ ਦੀਆਂ ਵੱਡੀ ਗਿਣਤੀ ਵੋਟਾਂ ਨੇ ਅਕਾਲੀ ਦਲ ਨੂੰ ਦੋ ਨੰਬਰ ਤੇ ਬਣਾਇਆ ਸੀ, ਜਦਕਿ ਅਕਾਲੀ ਦਲ ਨੂੰ ਇਹ ਲੱਗਣ ਲੱਗ ਗਿਆ ਕਿ ਅਸੀਂ ਸਭ ਤੋਂ ਵੱਡੇ ਹਾਂ ਔਰ ਆਜ਼ਾਦ ਗਰੁੱਪ ਚੋਂ ਟਿਕਟ ਦਿੱਤੀ ਗਈ। ਅਗਰ ਹਰਮੀਤ ਸੰਧੂ ਅਕਾਲੀ ਦਲ ਛੱਡ ਗਏ ਸੀ, ਉੱਥੇ ਵੀ ਹਰਮੀਤ ਸੰਧੂ ਤੋਂ ਬਾਅਦ ਦੇ ਕਿਸੇ ਵਰਕਰ ਵਲੰਟੀਅਰ ਨੂੰ ਟਿਕਟ ਦੇਣ ਦੀ ਥਾਂ ਆਜ਼ਾਦ ਗਰੁੱਪ ਸ਼ਾਮਲ ਕੀਤਾ ਗਿਆ ਤੇ ਉਹਨੂੰ ਟਿਕਟ ਦੇ ਦਿੱਤੀ ਗਈ। ਇਹ ਵੀ ਨਾਰਾਜ਼ਗੀ ਰਹੀ। ਪਰ ਪੰਚਾਇਤੀ ਔਰ ਬਲਾਕ ਸਮਿਤੀ ਔਰ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ 'ਚ ਜਿਹੜੀ ਹਾਰ ਹੈ Sukhbir singh ਬਾਦਲ ਦੀ, ਉਹ ਇਸ ਗੱਲ ਵੱਲ ਵੀ ਇਸ਼ਾਰਾ ਕਰਦੀ ਹੈ ਕਿ Sukhbir singh ਬਾਦਲ ਦੀ ਅਗਵਾਈ 'ਚ ਅਕਾਲੀ ਦਲ ਹਜੇ ਵੀ ਉਸੇ ਤਰ੍ਹਾਂ ਨਾਲ ਕੰਮ ਕਰ ਰਿਹਾ ਹੈ ਜਿਵੇਂ ਪਹਿਲਾਂ ਸੁਖਬੀਰ ਬਾਦਲ ਦੀ ਅਗਵਾਈ 'ਚ ਅਕਾਲੀ ਦਲ ਕੰਮ ਕਰ ਰਿਹਾ ਸੀ। ਸੋ ਪੰਥਕ ਸਿਧਾਂਤਾਂ ਦੀ ਪਹਿਰੇਦਾਰੀ ਨਹੀਂ ਹੋ ਰਹੀ। ਜਿਸ ਤਰ੍ਹਾਂ ਨਾਲ ਤਖਤ ਸਾਹਿਬਾਨਾਂ ਦੀ, jathedar ਸਾਹਿਬਾਨਾਂ ਦੇ ਸੰਬੰਧ 'ਚ ਫੈਸਲੇ ਕੀਤੇ ਗਏ, ਸਿੱਖ ਸੰਗਤ ਨਾ ਖੁਸ਼ ਹੈ, ਔਰ ਭਾਵੇਂ ਪੁਨਰ ਸੁਰਜੀਤ ਅਕਾਲੀ ਦਲ ਵਾਲੇ ਪਾਸੇ, ਭਾਵੇਂ ਸੁਖਬੀਰ ਬਾਦਲ ਦੀ ਧਿਰ ਵਾਲੇ ਪਾਸੇ, ਕਿਉਂਕਿ ਪੰਥਕ ਏਕਤਾ ਵੀ ਨਹੀਂ ਹੋਈ। ਅਜਿਹੇ ਹਾਲਾਤਾਂ ਦੇ ਵਿੱਚ ਜਿਹੜਾ ਸਿੱਖ ਵੋਟਰ ਹੈ ਉਹ ਇਹਨਾਂ ਦੋਨਾਂ ਧਿਰਾਂ ਦੀ ਕਾਰਗੁਜ਼ਾਰੀ ਤੋਂ ਸਾਨੂੰ ਨਾਰਾਜ਼ ਦਿਖਿਆ ਔਰ ਇਹੀ ਕਾਰਨ ਮੰਨਿਆ ਜਾਂਦਾ ਹੈ ਕਿ ਉਹ aam aadmi party ਵਾਲੇ ਪਾਸੇ ਚਲਿਆ ਗਿਆ। ਸੋ ਇੱਕ ਕਰੋੜ ਛੱਤੀ ਲੱਖ ਵੋਟਾਂ ਦੇ ਵਿੱਚੋਂ ਅਗਰ ਅੜਤਾਲੀ ਪੰਜਾਹ ਪਰਸੈਂਟ ਵੀ ਪਈਆਂ ਤੇ ਉਹਦੇ ਵਿੱਚ ਵੀ aam aadmi party ਸੱਤਰ ਪਰਸੈਂਟ ਸੀਟਾਂ ਜਿੱਤੀ ਹੈ, ਅਕਾਲੀ ਦਲ ਨਾਲੋਂ ਸਾਢੇ ਚਾਰ ਪੰਜ ਗੁਣਾ, ਕਾਂਗਰਸ ਨਾਲੋਂ ਚਾਰ ਗੁਣਾ। ਫਿਰ ਅਸੀਂ ਇਹ ਮੰਨ ਕੇ ਚੱਲੀਏ ਕਿ ਪੰਜਾਬ 'ਚ ਵੱਡੀ ਗਿਣਤੀ ਪੇਂਡੂ ਸਿੱਖ ਵੋਟਰ ਹੈ ਜਿਹੜਾ ਉਹ aam aadmi party ਨਾਲ ਗਿਆ। ਇਹਦੇ ਪਿੱਛੇ ਕਾਰਨ ਕੀ ਹੈ? ਪੰਥਕ ਧਿਰਾਂ ਪੰਥਕ ਮੁੱਦਿਆਂ ਤੇ ਅਕਾਲੀ ਲੀਡਰਸ਼ਿਪ ਵੱਲੋਂ ਪਹਿਰਾ ਨਾ ਦੇਣਾ, ਨਵੀਂ ਲੀਡਰਸ਼ਿਪ ਨੂੰ ਨਾ ਉਭਾਰਨਾ, ਉਹੀ ਪੁਰਾਣੀ ਲੀਡਰਸ਼ਿਪ ਦਾ ਬਾਰ-ਬਾਰ ਅੱਗੇ ਵਧਣਾ ਔਰ ਸੁਖਬੀਰ ਬਾਦਲ ਦਾ ਪੁਨਰ ਸੁਰਜੀਤ ਅਕਾਲੀ ਦਲ ਤੇ ਅਟੈਕ ਕਿ ਇਹ ਆਰਐਸਐਸ ਦੇ ਏਜੰਟ ਨੇ, ਇਹ ਬੀਜੇਪੀ ਨਾਲ ਮਿਲੇ ਹੋਏ ਨੇ, ਔਰ ਸੁਖਬੀਰ ਬਾਦਲ ਦੀ ਧਿਰ ਦੇ ਲੀਡਰਾਂ ਦਾ ਸ਼ਰੇਆਮ ਬੀਜੇਪੀ ਨਾਲ ਸਮਝੌਤੇ ਦੀ ਵਕਾਲਤ ਕਰਨਾ ਔਰ ਸੁਖਬੀਰ ਬਾਦਲ ਦਾ ਬੀਜੇਪੀ ਵਿਰੋਧੀ ਸਿਆਸਤ ਤਾਂ ਕਰਨਾ, ਪਰ ਲੁਕਵੇਂ ਛੁਕਵੇਂ ਰੂਪ ਦੇ ਵਿੱਚ ਬੀਜੇਪੀ ਨਾਲ ਸਮਝੌਤੇ ਦੀਆਂ ਸੰਭਾਵਨਾਵਾਂ ਤੇ ਵਿਚਾਰ ਜਾਰੀ ਰੱਖਣਾ, ਚੁੱਪ ਚਪੀਤੇ ਬੀਜੇਪੀ ਨਾਲ ਸਮਝੌਤੇ ਤੇ ਵਿਚਾਰ ਜਾਰੀ ਰੱਖਣਾ, ਇਹ ਸਾਰੇ ਤਮਾਮ ਕਾਰਨ ਨੇ ਜਿਹਦੇ ਕਰਕੇ ਸਿੱਖ ਵੋਟਰ ਕਿਤੇ ਨਾ ਕਿਤੇ ਅਕਾਲੀ ਲੀਡਰਸ਼ਿਪ ਤੋਂ ਨਾਰਾਜ਼ ਹੋਇਆ ਔਰ ਉਹ ਸਾਰੇ ਪੁਰਾਣੇ ਮਸਲੇ, ਭਾਵੇਂ ਉਹ ਬੇਅਦਬੀਆਂ ਦੇ ਸੀ, ਭਾਵੇਂ ਉਹ ਮਾਫੀਆ ਦੇ ਇਲਜ਼ਾਮ ਸੀ ਇਹਨਾਂ ਦੀਆਂ ਸਰਕਾਰਾਂ ਵੇਲੇ, ਲੋਕ ਹਲੇ ਭੁੱਲੇ ਨਹੀਂ। ਇਸੇ ਕਰਕੇ ਮੈਨੂੰ ਇਹ ਲੱਗਦਾ ਕਿ ਜਿਹੜੀ ਖਿਚੜੀ ਬਣ ਗਈ, ਕਾਂਗਰਸ ਵਾਲੇ ਪਾਸੇ ਵੀ ਖਿਚੜੀ ਬਣ ਗਈ, ਕਿਉਂਕਿ ਕਾਂਗਰਸ ਪਾਟੋ ਧਾੜ ਦਾ ਸ਼ਿਕਾਰ ਹੈ। ਕਾਂਗਰਸ ਦੇ ਵਿੱਚ ਇਹੀ ਨਹੀਂ ਤੈਅ ਹੋ ਪਾ ਰਿਹਾ ਕਿ ਕਾਂਗਰਸ ਨੇ ਕਿਸ ਏਜੰਡੇ ਤੇ ਅੱਗੇ ਵਧਣਾ ਹੈ, ਕਾਂਗਰਸ ਦੇ ਵਿੱਚ ਮੁੱਖ ਮੰਤਰੀ ਕੌਣ ਹੋਏਗਾ ਇਹ ਨਹੀਂ ਤੈਅ ਹੋ ਪਾ ਰਿਹਾ। ਚਰਨਜੀਤ ਚੰਨੀ ਨੇ ਅਗਵਾਈ ਕਰਨੀ ਹੈ, ਨਵਜੋਤ ਸਿੱਧੂ ਨੇ ਅਗਵਾਈ ਕਰਨੀ ਹੈ, ਪ੍ਰਤਾਪ ਬਾਜਵਾ ਨੇ ਕਰਨੀ ਹੈ, ਸੁਖਜਿੰਦਰ ਰੰਧਾਵਾ ਨੇ ਕਰਨੀ ਹੈ ਜਾਂ ਰਾਜਾ ਵੜਿੰਗ ਨੇ। ਕਾਂਗਰਸ 'ਚ ਤੈਅ ਨਹੀਂ ਹੈ।
ਔਰ ਪਿਛਲੇ ਸਮਿਆਂ 'ਚ ਕਾਂਗਰਸ 'ਚ ਜਿੰਨੇ ਵੀ ਪ੍ਰਧਾਨ ਆਏ ਨੇ ਜਾਂ ਵੱਡੇ ਅਹੁਦਿਆਂ ਤੇ ਲੀਡਰ ਆਏ ਨੇ, ਉਹਨਾਂ ਨੇ ਹਰ ਹਲਕੇ 'ਚ ਕਿਸੇ ਨਾ ਕਿਸੇ ਇੱਕ ਆਪਣੀ ਪਸੰਦ ਦੇ ਲੀਡਰ ਨੂੰ ਥਾਪੀ ਦੇ ਰੱਖੀ ਹੈ। ਉਹਦਾ ਨੁਕਸਾਨ ਕੀ ਹੈ ਕਿ ਕਾਂਗਰਸ ਦੇ ਹਰ vidhan sabha ਹਲਕੇ ਦੇ ਵਿੱਚ ਟਿਕਟ ਦੇ ਦਾਅਵੇਦਾਰ ਬਣ ਗਏ ਕਈ ਕਈ, ਔਰ ਉਹ ਆਪਸ ਦੇ ਵਿੱਚ ਇੱਕ ਦੂਜੇ ਦੇ ਖਿਲਾਫ ਗੁੱਟਬਾਜ਼ੀ ਦਾ ਸ਼ਿਕਾਰ ਹੋ ਗਏ। ਕਿਤੇ ਨਾ ਕਿਤੇ ਕਾਂਗਰਸ ਇੱਕ ਸੌ ਸਤਾਰਾਂ ਚੋਂ ਬਹੁਤੇ ਹਲਕਿਆਂ ਦੇ ਵਿੱਚ ਇਸ ਤਰ੍ਹਾਂ ਦੀ ਗੁੱਟਬਾਜ਼ੀ ਦਾ ਸ਼ਿਕਾਰ ਹੈ ਵੀ ਜੇ ਇੱਕ ਨੂੰ ਟਿਕਟ ਮਿਲ ਗਈ ਤੇ ਦੂਜਾ ਵਿਰੋਧ ਕਰੂਗਾ, ਔਰ ਇਹ ਵਿਰੋਧਤਾ ਹਰ ਚੋਣ 'ਚ ਨਜ਼ਰ ਆ ਰਹੀ ਹੈ। ਇਹ ਕਾਂਗਰਸ ਦੀ ਕਿਤੇ ਨਾ ਕਿਤੇ ਕਮਜ਼ੋਰੀ ਰਹੀ ਕਿ ਕਾਂਗਰਸ ਕਿਸੇ ਇੱਕ ਝੰਡੇ ਥੱਲੇ ਇਕੱਠੀ ਨਹੀਂ ਹੈ, ਨਾ ਹੀ ਇੱਕ ਪੰਜੇ ਤੇ ਹੈ। ਕਾਂਗਰਸ ਦੇ ਵਿੱਚ ਖਿਚੜੀ ਬਣੀ ਹੋਈ ਹੈ ਲੀਡਰਸ਼ਿਪ ਦੀ। ਕਾਂਗਰਸ 'ਚ ਕਿਸੇ ਨੂੰ ਨਹੀਂ ਪਤਾ ਕਿਹਨੇ ਕੱਲ੍ਹ ਪ੍ਰਧਾਨ ਬਣ ਜਾਣਾ ਹੈ, ਕਿਹਨੇ party ਛੱਡ ਦੇਣੀ ਹੈ, ਕਿਹਨੇ ਬੀਜੇਪੀ 'ਚ ਚਲੇ ਜਾਣਾ ਹੈ, ਕਿਹਨੇ ਅਕਾਲੀ ਦਲ 'ਚ ਚਲੇ ਜਾਣਾ ਹੈ। ਸੋ ਕਾਂਗਰਸ ਦੀ ਸਥਿਤੀ ਇਹ ਬਣ ਗਈ। ਸ਼ਾਇਦ ਇਸੇ ਕਰਕੇ ਵੀਹ ਸੌ ਚੌਵੀ 'ਚ ਜਦੋਂ ਸੱਤ ਸੀਟਾਂ ਜਿੱਤਿਆ ਰਾਜਾ ਵੜਿੰਗ ਦੀ ਅਗਵਾਈ ਦੇ ਵਿੱਚ, ਰਾਹੁਲ ਗਾਂਧੀ ਦੀ ਅਗਵਾਈ 'ਚ ਕਾਂਗਰਸ party, ਤੇ ਇੰਨਾ ਜ਼ਿਆਦਾ ਅਤੀ ਉਤਸ਼ਾਹਿਤ ਹੋ ਗਏ ਕਾਂਗਰਸ ਵਾਲੇ ਕਿ ਸਤਾਈ 'ਚ ਸਾਡੀ ਸਰਕਾਰ ਪੱਕੀ ਹੈ। ਜ਼ਿਮਨੀ ਚੋਣਾਂ ਵੀ ਹਾਰ ਰਹੇ ਨੇ ਔਰ ਪੰਚਾਇਤੀ ਔਰ ਜਿਹੜੀਆਂ ਜ਼ਿਲ੍ਹਾ ਪਰਿਸ਼ਦ ਔਰ ਬਲਾਕ ਸਮਿਤੀ ਚੋਣਾਂ ਨੇ, ਕਾਂਗਰਸ ਲਗਭਗ ਤਿੰਨ ਚਾਰ ਗੁਣਾ ਆਪ ਤੋਂ ਪਿੱਛੇ ਹੈ। ਇਹਦਾ ਮਤਲਬ ਹੈ ਪੰਜਾਬ ਦੇ ਪਿੰਡਾਂ ਦੇ ਜਿਹੜੇ ਵੋਟਰ ਨੇ ਉਹਨਾਂ ਦਾ ਮਨ ਕਾਂਗਰਸ ਤੋਂ ਵੀ ਭਰ ਚੁੱਕਿਆ ਹੈ। ਇਹ ਸਪਸ਼ਟ ਕਾਰਨ ਨੇ ਕਾਂਗਰਸ ਦੇ ਪਿੱਛੇ ਰਹਿਣ ਦੇ। ਕਾਂਗਰਸ ਦੀ ਆਪਸੀ ਫੁੱਟ ਔਰ ਏਜੰਡਾ ਨਾ ਹੋਣਾ ਔਰ ਕਾਂਗਰਸ ਤੇ ਕਰਪਸ਼ਨ ਦੇ ਇਲਜ਼ਾਮ ਲੱਗਣਾ ਔਰ ਉਹਨਾਂ ਇਲਜ਼ਾਮਾਂ ਤੇ ਕੋਈ ਇਨਕੁਆਇਰੀ ਨਾ ਹੋਣਾ। ਕਾਂਗਰਸ ਪਿਛਲੇ ਦਿਨਾਂ 'ਚ ਕਈ ਲੀਡਰਾਂ ਨੇ ਕਰਪਸ਼ਨ ਦੇ ਇਲਜ਼ਾਮ ਲਾਏ, ਲੇਕਿਨ ਕਾਂਗਰਸ ਨੇ ਕੋਈ ਜਾਂਚ ਕਰਪਸ਼ਨ ਦੀ ਨਹੀਂ ਕਰਾਈ, ਬਲਕਿ ਉਹਨਾਂ ਇਲਜ਼ਾਮਾਂ ਨੂੰ ਆਧਾਰ ਬਣਾ ਕੇ ਡਿਸਿਪ ਅਨੁਸ਼ਾਸਨਹੀਨਤਾ ਕਰਾਰ ਦੇ ਕੇ ਕਾਰਵਾਈ ਕਰਤੀ। ਰਾਜਾ ਵੜਿੰਗ ਨੇ ਜਿਸ ਤਰੀਕੇ ਦੀ ਬਿਆਨਬਾਜ਼ੀ ਕੀਤੀ ਤਰਨ ਤਾਰਨ 'ਚ, ਮਜ਼ਹਬੀ ਸਿੱਖ ਭਾਈਚਾਰੇ ਦੇ ਸਰਦਾਰ ਬੂਟਾ ਸਿੰਘ ਹੁਣਾਂ ਬਾਰੇ ਜਿਸ ਤਰ੍ਹਾਂ ਦੀਆਂ ਟਿੱਪਣੀਆਂ ਹੋਈਆਂ, ਕਾਂਗਰਸ ਦੀ ਹਾਈ ਕਮਾਂਡ ਨੇ ਕਿਸੇ ਤਰ੍ਹਾਂ ਦਾ ਨੋਟਿਸ ਨਹੀਂ ਲਿਆ, ਕਿਸੇ ਤਰ੍ਹਾਂ ਦੀ ਸੂਬਾ ਪ੍ਰਧਾਨ ਤੇ ਨਾ ਕਾਰਵਾਈ, ਨਾ ਕਾਰਨ ਦੱਸੋ ਨੋਟਿਸ, ਨਾ ਸਪਸ਼ਟੀਕਰਨ। ਭਾਵੇਂ ਕੋਰਟ ਕਚਹਿਰੀਆਂ 'ਚ ਮਾਮਲੇ ਚੱਲਦੇ ਨੇ, ਕਾਂਗਰਸ party ਨੇ ਆਪਣੇ ਵੱਲੋਂ, ਹਾਈ ਕਮਾਂਡ ਨੇ ਆਪਣੇ ਵੱਲੋਂ ਕੋਈ ਦਿਲਚਸਪੀ ਨਹੀਂ ਦਿਖਾਈ ਕਿ ਅਸੀਂ ਰਾਜਾ ਵੜਿੰਗ ਨੂੰ ਸਮਝਾਈਏ, ਜਾਂ ਰਾਹੁਲ ਗਾਂਧੀ ਨੇ ਮਾਫੀ ਮੰਗੀ ਹੋਵੇ ਰਾਜਾ ਵੜਿੰਗ ਦੇ ਆਧਾਰ ਤੇ, ਇਹ ਵੀ ਨਹੀਂ ਹੋਇਆ। ਸੋ ਬਹੁਤ ਸਾਰੇ ਫੈਕਟਰ ਨੇ ਕਾਂਗਰਸ ਦੇ ਵਿੱਚ ਜਿਹੜੇ ਸਾਡੇ ਸਾਹਮਣੇ ਨੇ, ਔਰ ਇਸ ਕਰਕੇ ਕਾਂਗਰਸ ਤੋਂ ਵੀ ਜਿਹੜੇ ਵੋਟਰ ਨੇ ਉਹਨਾਂ ਦਾ ਮੋਹ ਭੰਗ ਹੋ ਰਿਹਾ।
ਅਜਿਹੇ ਹਾਲਾਤਾਂ ਦੇ ਵਿੱਚ ਨਾ ਅਕਾਲੀ ਦਲ ਨਾ ਕਾਂਗਰਸ ਪਿੰਡਾਂ ਦੇ ਲੋਕਾਂ ਦੀ ਪਹਿਲੀ ਪਸੰਦ ਨਹੀਂ ਬਣੇ ਨੇ। ਹੁਣ aam aadmi party, ਭਾਵੇਂ aam aadmi party ਦਾ ਲੱਖ ਵਿਰੋਧ ਹੈ Bhagwant mann ਦਾ ਕਿ ਲੈਂਡ ਪੂਲਿੰਗ ਯੋਜਨਾ ਲਿਆਉਣ ਲੱਗੇ ਸੀ, ਵਾਪਸ ਹੋ ਗਈ। ਪੰਜਾਬ 'ਚ ਲਾਅ ਐਂਡ ਆਰਡਰ ਬਹੁਤ ਖਰਾਬ ਹੈ, ਵਿਰੋਧੀ ਵਿਰੋਧ ਕਰਦੇ ਨੇ। ਲਾਅ ਐਂਡ ਆਰਡਰ ਅਕਾਲੀ ਦਲ ਵੇਲੇ ਵੀ ਖਰਾਬ ਰਿਹਾ, ਕਾਂਗਰਸ ਵੇਲੇ ਵੀ। ਲਾਅ ਐਂਡ ਆਰਡਰ ਇੱਕ ਬਹੁਤ ਵੱਡਾ ਸਬਜੈਕਟ ਹੈ। ਪੁਲਿਸ ਫੋਰਸ ਪੰਜਾਬ ਕੋਲੇ ਘੱਟ ਹੈ। ਬੀਜੇਪੀ ਔਰ aam aadmi party 'ਚ ਜਿਸ ਤਰ੍ਹਾਂ ਦੀ ਲੜਾਈ ਝਗੜਾ ਹੈ ਸਿਆਸੀ ਤੌਰ ਤੇ, ਉਸ ਲੜਾਈ ਝਗੜੇ 'ਚ ਜਿਹੜੇ ਪਿੰਡਾਂ ਦੇ ਲੋਕ ਨੇ ਜ਼ਿਆਦਾਤਰ ਉਹ ਬੀਜੇਪੀ ਤੋਂ ਵੀ ਨਾਰਾਜ਼ ਨੇ, ਕਿਉਂਕਿ ਬੀਜੇਪੀ ਨੇ ਐਮਐਸਪੀ ਦੀ ਲੀਗਲ ਗਰੰਟੀ ਦਾ ਕਾਨੂੰਨ ਨਹੀਂ ਬਣਾਇਆ, ਕਿਸਾਨਾਂ ਦੀ ਬਾਂਹ ਨਹੀਂ ਫੜੀ, ਇੰਨੇ ਕਿਸਾਨ ਮਾਰੇ ਗਏ। ਸੋ ਇਹਨਾਂ ਸਾਰੇ ਕਾਰਨਾਂ ਦਾ ਬੀਜੇਪੀ ਨੂੰ ਪਿੰਡਾਂ 'ਚ ਨੁਕਸਾਨ ਹੈ। ਇਸ ਦੇ ਬਾਵਜੂਦ ਬੀਜੇਪੀ ਨੇ ਜਿਹੜੀਆਂ ਸਰਕਾਰੀ ਸਕੀਮਾਂ ਨੇ ਉਹਨਾਂ ਦੇ ਆਧਾਰ ਤੇ ਕੁਝ ਸੀਟਾਂ ਹਾਸਲ ਕੀਤੀਆਂ ਨੇ। ਚਾਲੀ ਬਿਆਲੀ ਸੀਟਾਂ ਕੁੱਲ ਮਿਲਾ ਕੇ ਜ਼ਿਲ੍ਹਾ ਪ੍ਰੀਸ਼ਦ ਕਿਤੇ ਕਿਤੇ ਔਰ ਬਲਾਕ ਸੰਮਤੀ ਦੇ ਵਿੱਚ ਹਾਸਲ ਕੀਤੀਆਂ ਨੇ। ਸੋ ਬੀਜੇਪੀ ਸੰਤੁਸ਼ਟ ਹੋ ਸਕਦੀ ਹੈ, ਪਰ ਅਕਾਲੀ ਦਲ ਔਰ ਕਾਂਗਰਸ, ਅਕਾਲੀ ਦਲ ਪਿੰਡਾਂ ਦੀ party ਤੀਜੇ ਨੰਬਰ ਤੇ ਔਰ ਸਿੱਖ ਵੋਟਾਂ ਦਾ ਧਰੁਵੀਕਰਨ, ਅਕਾਲੀ ਦਲ ਦਾ ਵੰਡੇ ਜਾਣਾ, ਅੰਮ੍ਰਿਤਪਾਲ ਵੱਲੋਂ ਵੱਖਰੀ party ਬਣਾਉਣਾ, ਸਿਮਰਨਜੀਤ ਸਿੰਘ ਮਾਨ ਵੱਲੋਂ ਵੱਖਰੀ party ਬਣਾਉਣਾ, ਪੁਨਰ ਸੁਰਜੀਤ ਅਕਾਲੀ ਦਲ ਵੱਖਰੀ ਤੌਰ ਤੇ ਆ ਗਿਆ ਔਰ ਸੁਖਬੀਰ ਬਾਦਲ ਦੀ ਧਿਰ। ਸੋ ਅਕਾਲੀ ਦਲ ਦੀ ਵੋਟ ਕਈ ਧੜਿਆਂ 'ਚ ਵੰਡੀ ਗਈ, ਪਈ ਵੀ ਥੋੜੀ, ਔਰ ਜ਼ਿਆਦਾਤਰ ਵੋਟ aam aadmi party ਨੂੰ ਸ਼ਿਫਟ ਹੋ ਗਈ। aam aadmi party ਦਾ ਮੁੱਖ ਮੰਤਰੀ Bhagwant mann ਅੱਜ ਦੀ ਸਥਿਤੀ ਦੇ ਵਿੱਚ ਦੂਸਰੀ ਦੂਸਰੇ ਜਿਹੜੇ ਲੀਡਰ ਉਪਲਬਧ ਨੇ ਉਹਨਾਂ ਦੇ ਮੁਕਾਬਲੇ ਜ਼ਿਆਦਾ ਪ੍ਰਭਾਵੀ ਹੈ Bhagwant mann. ਭਾਵੇਂ ਅਠਵੰਜਾ ਹਜ਼ਾਰ ਸਰਕਾਰੀ ਨੌਕਰੀਆਂ, ਟੇਲਾਂ ਤੱਕ ਪਾਣੀ ਪਹੁੰਚਾਤਾ, ਦਿਨ ਦੇ ਵੇਲੇ ਖੇਤਾਂ 'ਚ ਬਿਜਲੀ, ਮੁਫਤ ਬਿਜਲੀ, ਇਹ ਸਾਰੇ ਉਹ ਕੰਮ ਨੇ ਜਿਹੜੇ ਕਿਤੇ ਨਾ ਕਿਤੇ ਆਮ ਵਿਅਕਤੀ ਦੇ ਰੋਜ਼ਮਰਰਾ ਦੀ ਜ਼ਿੰਦਗੀ ਨਾਲ ਜੁੜੇ ਹੋਏ ਜੁੜੇ ਹੋਏ ਨੇ। ਬਿਜਲੀ ਪਿੰਡਾਂ 'ਚ, ਖੇਤਾਂ 'ਚ, ਸਰਕਾਰੀ ਨੌਕਰੀਆਂ ਮੈਰਿਟ ਤੇ, ਹਾਲਾਂਕਿ ਉਹ ਪਿਛਲੀਆਂ ਸਰਕਾਰਾਂ ਨੇ ਵੀ ਦੇਣੀਆਂ ਸ਼ੁਰੂ ਕਰਤੀਆਂ ਸੀ, ਲੇਕਿਨ ਉਹ ਪ੍ਰਚਾਰ ਨਹੀਂ ਕਰ ਸਕੇ ਉਸ ਪੱਧਰ ਦਾ ਜਿਸ ਪੱਧਰ ਦਾ ਪ੍ਰਚਾਰ Bhagwant mann ਨੇ ਕਰਤਾ। ਵੱਡੀ ਗਿਣਤੀ 'ਚ ਨਿਯੁਕਤੀ ਪੱਤਰ Bhagwant mann ਨੇ ਆਪ ਵੰਡੇ। ਪਿੰਡਾਂ 'ਚ ਲਾਇਬ੍ਰੇਰੀਆਂ ਬਣ ਰਹੀਆਂ, ਖੇਡ ਮੈਦਾਨ ਬਣ ਰਹੇ ਨੇ, ਜਿਵੇਂ ਇਆਲੀ ਨੇ ਆਪਣੇ ਹਲਕੇ 'ਚ ਬਣਾਏ ਨੇ। ਇਹਨਾਂ ਚੀਜ਼ਾਂ ਦਾ ਫਰਕ ਪਿਆ। ਇਸੇ ਕਰਕੇ Bhagwant mann ਨੇ ਵੱਡੀਆਂ ਵੋਟਾਂ ਹਾਸਲ ਕੀਤੀਆਂ ਨੇ। ਔਰ ਮਨਪ੍ਰੀਤ ਇਆਲੀ ਜਿਹੜਾ ਖੁਦ ਪੰਥਕ ਲੀਡਰ ਦੇ ਤੌਰ ਤੇ ਉੱਭਰ ਗਿਆ, ਦੋ ਦਸੰਬਰ ਦੇ ਹੁਕਮਨਾਮੇ ਤੇ ਉਹ ਟਿਕਿਆ ਹੋਇਆ। ਪੰਜ ਮੈਂਬਰੀ ਕਮੇਟੀ ਅਗਰ ਦੁਬਾਰਾ ਸਰਗਰਮ ਹੋ ਜਾਏਗੀ ਤੇ ਮੈਨੂੰ ਇਹ ਲੱਗਦਾ ਹੈ ਕਿ ਪੰਜ ਮੈਂਬਰੀ ਕਮੇਟੀ ਦੀ ਅਗਵਾਈ 'ਚ ਅਕਾਲੀ ਦਲ ਅੱਗੇ ਵੱਧ ਸਕਦਾ ਹੈ, ਸਿੱਖ ਵੋਟਰ ਭਰੋਸਾ ਕਰ ਸਕਦਾ ਹੈ। ਪੰਥਕ ਕੌਂਸਲ ਅਗਰ ਅੱਗੇ ਆ ਜਾਏ, ਮਨਪ੍ਰੀਤ ਇਆਲੀ ਪੰਥਕ ਕੌਂਸਲ ਦੇ ਨਾਲ ਮਿਲ ਕੇ ਅਗਰ ਪੰਥਕ ਏਕਤਾ ਦੀ ਗੱਲ ਅੱਗੇ ਤੋਰ ਲਏ, ਜਿਵੇਂ ਕੱਲ੍ਹ ਸੱਦਾ ਵੀ ਦਿੱਤਾ ਮਨਪ੍ਰੀਤ ਇਆਲੀ ਨੇ ਕਿ ਇੱਕ ਮਹੀਨੇ ਦੇ ਵਿੱਚ ਵਿੱਚ ਸਾਰੀਆਂ ਧਿਰਾਂ ਆਪਣੇ ਨਿੱਜੀ ਮੁਫਾਦ ਤਿਆਗ ਕੇ ਇਕੱਠੀਆਂ ਹੋ ਜਾਣ ਕੌਮ ਦੇ ਪੰਥ ਦੇ ਭਲੇ ਲਈ, ਤਾਂ ਹੀ ਅਸੀਂ ਸਿੱਖਾਂ ਦੀ ਸਰਕਾਰ ਬਣਾ ਸਕਾਂਗੇ, ਪੰਥਕ ਸਰਕਾਰ ਬਣਾ ਸਕਾਂਗੇ। ਹਾਲਾਂਕਿ ਇਹ ਗੱਲ ਮੈਂ ਅੱਗੇ ਵੀ ਕਹੀ ਸੀ ਕਿ ਹੁਣ ਕਾਂਗਰਸ ਦੇ ਵੀ ਲੀਡਰ ਕਹਿਣ ਲੱਗ ਗਏ ਕਿ ਅਸੀਂ ਵੀ ਪੰਥਕ party ਹਾਂ, ਅਸੀਂ ਵੀ ਪੰਥਕ ਹਾਂ। ਪੰਥਕ party ਨਹੀਂ ਕਹਿੰਦੇ, ਉਹ ਕਹਿੰਦੇ ਅਸੀਂ ਵੀ ਪੰਥਕ ਹਾਂ। ਔਰ aam aadmi party ਉਹ ਲਗਾਤਾਰ ਇਹ ਦਾਅਵਾ ਕਰ ਰਹੀ ਹੈ ਕਿ ਅਸੀਂ ਧਰਮ ਦੀ ਸਿਆਸਤ ਨਹੀਂ ਕਰਦੇ, ਅਸੀਂ ਮਾੜੀ ਸਿਆਸਤ ਨਹੀਂ ਕਰਦੇ, ਅਸੀਂ ਆਮ ਆਦਮੀ ਦੀ ਔਰ ਵਿਕਾਸ ਦੀ ਸਿਆਸਤ ਕਰਦੇ ਹਾਂ। ਔਰ ਹਜੇ ਹਜ਼ਾਰ ਗਿਆਰਾਂ ਸੌ ਰੁਪਏ Bhagwant mann ਨੇ ਖਾਤਿਆਂ 'ਚ ਪਾਉਣੇ ਨੇ, ਜਿੱਦਣ ਉਹ ਪਾਤੇ ਉਸ ਦਿਨ ਸੁਖਬੀਰ ਬਾਦਲ ਔਰ ਕਾਂਗਰਸ ਦੇ ਲੀਡਰ ਕੀ ਕਰਨਗੇ? ਇਹ ਸਵਾਲ ਛੋਟਾ ਨਹੀਂ ਹੈ, ਇਹ ਵੀ ਸਵਾਲ ਬਹੁਤ ਵੱਡਾ ਹੈ। ਸੋ ਇਹਨਾਂ ਸਾਰੇ ਹਾਲਾਤਾਂ 'ਚ ਜਿਹੜਾ ਤੁਸੀਂ ਪੁੱਛ ਰਹੇ ਹੋ ਕਿ ਸਤਾਈ 'ਚ ਕੀ ਬਣੇਗਾ, ਦੇਖੋ ਜਿਸ ਤਰ੍ਹਾਂ ਨਾਲ ਦੂਜੀਆਂ ਪੋਲੀਟੀਕਲ ਪਾਰਟੀਆਂ ਪਾਟੋ ਧਾੜ ਦਾ ਸ਼ਿਕਾਰ ਨੇ, ਉਹਨਾਂ 'ਚ ਫੁੱਟ ਹੈ, ਆਪਣਾ ਆਧਾਰ ਉਹ ਗਵਾ ਚੁੱਕੀਆਂ ਨੇ, ਲੋਕਾਂ 'ਚ ਭਰੋਸੇਯੋਗਤਾ ਗਵਾ ਚੁੱਕੀਆਂ ਨੇ। ਪੋਲੀਟੀਕਲ ਪਾਰਟੀਆਂ ਮੁੱਦਿਆਂ ਦੀ ਬਜਾਏ ਸਿਧਾਂਤਹੀਨ ਸਿਆਸਤ ਕਰ ਰਹੀਆਂ ਨੇ। ਔਰ ਸਿੱਖਾਂ ਦੇ ਵਿੱਚ shri Akal takhat sahib ਦੇ ਹੁਕਮ ਨੂੰ ਪੰਥਕ ਧਿਰਾਂ ਵੱਲੋਂ, ਪਾਰਟੀਆਂ ਵੱਲੋਂ ਇਨ ਬਿਨ ਨਾ ਮੰਨਣਾ ਸਿੱਖਾਂ ਨੇ ਬੁਰਾ ਮਨਾਇਆ। ਪੰਥਕ ਸੰਸਥਾਵਾਂ ਦੀ ਮਰਿਆਦਾ ਨੂੰ ਢਾਹ ਲੱਗੀ ਹੈ, ਸਿੱਖ ਵੋਟਰਾਂ ਨੇ ਬੁਰਾ ਮਨਾਇਆ। ਇਸੇ ਕਰਕੇ ਉਹਨਾਂ ਨੇ ਇਹਨਾਂ ਪਾਰਟੀਆਂ ਦੀ ਬਜਾਏ aam aadmi party ਨੂੰ ਚੁਣਨਾ ਚੰਗਾ ਸਮਝਿਆ। ਔਰ ਮੈਨੂੰ ਇਹ ਲੱਗਦਾ ਹੈ ਕਿ ਅੱਜ ਦੀ ਸਥਿਤੀ ਸਤਾਈ ਚ Bhagwant mann ਦੀ ਸਰਕਾਰ ਸਾਫ਼ ਬਣਾਉਂਦੀ ਦਿਖਾ ਰਹੀ ਹੈ। ਭਾਵੇਂ ਇੱਕ ਸਾਲ ਤਿੰਨ ਮਹੀਨੇ ਪਏ ਨੇ, ਬਹੁਤ ਕੁਝ ਬਦਲ ਸਕਦਾ ਹੈ। Aam aadmi party ਨੂੰ ਵੀ ਆਪਣੀਆਂ ਨੀਤੀਆਂ 'ਚ ਸੁਧਾਰ ਕਰਨਾ ਪਊਗਾ, ਬਹੁਤ ਸਾਰੇ ਚਿਹਰੇ ਬਦਲਣੇ ਪੈਣਗੇ। ਪਰ ਦੂਜੀਆਂ ਪਾਰਟੀਆਂ ਦੀ ਅਗਰ ਗੱਲ ਕਰੀਏ, ਦੂਸਰੀਆਂ ਪਾਰਟੀਆਂ ਦੇ ਮੁਕਾਬਲੇ aam aadmi party ਦਾ ਮੁੱਖ ਮੰਤਰੀ Bhagwant mann ਬਹੁਤ ਬਿਹਤਰ ਸਥਿਤੀ 'ਚ ਹੈ। ਸੋ ਅਗਰ ਸਤਾਈ 'ਚ ਇਸੇ ਤਰ੍ਹਾਂ ਦੇ ਹਾਲਾਤ ਰਹੇ ਦੂਸਰੀਆਂ ਪਾਰਟੀਆਂ ਦੇ, ਪੰਥਕ ਪੰਥਕ ਏਕਤਾ ਨਾ ਹੋਈ, ਪੰਥਕ ਕੌਂਸਲ ਦੀ ਅਗਵਾਈ 'ਚ ਸਾਰੇ ਇਕੱਠੇ ਨਾ ਹੋਏ, ਨਿੱਜੀ ਹਿੱਤ ਤਿਆਗ ਕੇ ਸਿੱਖ ਮੁੱਦਿਆਂ ਤੇ ਅੱਗੇ ਨਾ ਵਧੇ, shri Akal takhat sahib ਦੇ ਹੁਕਮਨਾਮੇ ਦੀ ਭਾਵਨਾ ਨੂੰ ਇਨ ਬਿਨ ਨਾ ਮੰਨਿਆ, ਹੁਕਮ ਨੂੰ ਇਨ ਬਿਨ ਨਾ ਮੰਨਿਆ, ਤੇ ਫਿਰ ਪੰਥਕ ਵੋਟਰ aam aadmi party ਨੂੰ ਵੋਟਾਂ ਪਾਏਗਾ ਸਤਾਈ 'ਚ, ਇਹਦੇ ਤੋਂ ਅਸੀਂ ਕਿਨਾਰਾ ਨਹੀਂ ਕਰ ਸਕਦੇ। ਸੱਚ ਸੱਚ ਹੁੰਦਾ ਹੈ, ਇੱਕ ਸੱਚ ਅਸੀਂ ਵੇਖ ਲਿਆ। ਹਾਲਾਂਕਿ ਇਲਜ਼ਾਮ ਵਿਰੋਧੀ ਧੱਕੇ ਦਾ ਲਾ ਰਹੇ ਨੇ ਕਿ Bhagwant mann ਨੇ ਧੱਕਾ ਕਰਤਾ, ਸਰਕਾਰ ਨੇ ਧੱਕਾ ਕਰਤਾ। ਇਹਨਾਂ ਤੇ ਵੀ ਇਹੀ ਇਲਜ਼ਾਮ ਲੱਗਦੇ ਸੀ ਜਦੋਂ ਇਹ ਸੱਤਾ 'ਚ ਸੀ ਕਿ ਇਹਨਾਂ ਨੇ ਧੱਕਾ ਕਰਤਾ। ਇਹਨਾਂ ਨੇ ਤਾਂ ਇਹ ਵੀ ਨਹੀਂ ਦੱਸਿਆ ਕਿ ਉਹ ਪੁਲਿਸ ਵਾਲੇ ਕਿਹੜੇ ਸੀ ਜਿਨ੍ਹਾਂ ਜਿਨ੍ਹਾਂ ਦੀ ਗੋਲੀ ਨਾਲ ਸਿੰਘ ਸ਼ਹੀਦ ਹੋਏ।
ਸੋ ਇਸ ਕਰਕੇ ਧੱਕਾ ਪ੍ਰਸ਼ਾਸਨ ਜ਼ਰੀਏ ਪੋਲੀਟੀਕਲ ਪਾਰਟੀਆਂ ਇੱਕ ਦੂਜੇ ਤੇ ਕਰ ਸਕਦੀਆਂ ਨੇ, ਪਰ ਵੋਟਰਾਂ ਨਾਲ ਧੱਕੇ ਨਹੀਂ ਹੁੰਦੇ। Bhagwant mann ਉਸ ਸਥਿਤੀ 'ਚ ਨਹੀਂ ਹੈ ਕਿ ਵੋਟਰਾਂ ਨਾਲ ਧੱਕੇ ਕਰੇ, ਔਰ Aam Aadmi Party Bhagwant Mann ਦੀ ਅਗਵਾਈ 'ਚ ਸਪਸ਼ਟਤਾ ਦੇ ਨਾਲ ਅੱਗੇ ਵਧ ਰਹੀ ਹੈ। ਔਰ ਕਾਂਗਰਸ ਕੋਲੇ ਸਿਰਫ ਨਵਜੋਤ ਸਿੰਘ ਸਿੱਧੂ ਚਿਹਰਾ ਹੈ, ਜਿਹੜਾ ਕਾਂਗਰਸ ਨੇ ਪਿੱਛੇ ਧੱਕਤਾ। ਜਿਹੜੇ ਬਾਕੀ ਚਿਹਰੇ ਨੇ ਕਾਂਗਰਸ ਦੇ, ਉਹ ਵੀ ਆਪਸ 'ਚ ਪਾਟੋ ਧਾੜ ਨੇ। ਜੇ ਨਵਜੋਤ ਸਿੱਧੂ ਆ ਗਿਆ ਤਾਂ ਵੀ ਉਹਨਾਂ ਨੂੰ ਪ੍ਰਵਾਨ ਨਹੀਂ ਹੋਣਾ ਨਵਜੋਤ ਸਿੱਧੂ, ਕਾਂਗਰਸ ਦੇ ਬਾਕੀ ਲੀਡਰਾਂ ਨੂੰ, ਤੇ ਜੇ ਕੋਈ ਹੋਰ ਆ ਗਿਆ ਉਹ ਵੀ ਉਹਨਾਂ ਨੂੰ ਆਪਸ 'ਚ ਪ੍ਰਵਾਨ ਨਹੀਂ ਹੋਣਾ, ਜਿਹੜੀਆਂ ਅੱਜ ਤੱਕ ਦੀਆਂ ਸਥਿਤੀਆਂ ਨੇ ਔਰ ਪਿਛਲਾ ਇਤਿਹਾਸ ਹੈ। ਸੋ ਇਸ ਕਰਕੇ ਕਾਂਗਰਸ ਔਰ ਅਕਾਲੀ ਦਲ, ਇਹ ਦੋਵੇਂ ਪਾਰਟੀਆਂ ਇਸ ਪਾਟੋ ਧਾੜ ਚੋਂ ਜਦੋਂ ਤੱਕ ਬਾਹਰ ਨਹੀਂ ਆਉਂਦੀਆਂ, ਲੋਕਾਂ ਨੂੰ ਇਹ ਭਰੋਸਾ ਨਹੀਂ ਹੋ ਜਾਂਦਾ ਕਿ ਇਹ ਪਾਰਟੀਆਂ ਮਿਲ ਜੁਲ ਕੇ ਅੱਗੇ ਵੱਧ ਸਕਦੀਆਂ ਨੇ ਪੰਜਾਬ ਦੇ ਹਿੱਤਾਂ ਲਈ, ਤਦ ਤੱਕ ਇਹਨਾਂ ਨੂੰ ਵੋਟ ਪੈਣੀ ਔਖੀ ਹੈ। ਤੇ ਸਤਾਈ 'ਚ ਸਭ ਤੋਂ ਵੱਡਾ ਦਾਅਵੇਦਾਰ ਬਣ ਕੇ Bhagwant mann ਉੱਤਰ ਗਿਆ। ਅਸਲੀ ਤੇ ਖਾਸ ਤੇ ਸਪਸ਼ਟ ਵਿਸ਼ਲੇਸ਼ਣ ਇਹੀ ਹੈ ਕਿ ਸਤਾਈ ਦੀ ਰਾਹ 'ਚ Aam Aadmi Party ਬਹੁਤ ਅੱਗੇ ਹੈ ਦੂਜੀਆਂ ਧਿਰਾਂ ਨਾਲੋਂ, ਕਾਂਗਰਸ ਔਰ ਅਕਾਲੀ ਦਲ ਨਾਲੋਂ ਬਹੁਤ ਅੱਗੇ ਹੈ। ਇਹ ਦੇਖਦੇ ਹਾਂ ਪਿੱਛਾ ਕਰ ਪਾਉਂਦੇ ਨੇ ਜਾਂ ਨਹੀਂ।
ਸੋ ਬਹੁਤ ਬਹੁਤ ਧੰਨਵਾਦ ਡੱਲਾ ਜੀ, ਪੰਜਾਬ ਦੀ ਸਿਆਸਤ ਨਾਲ ਜੁੜੇ ਕਈ ਪੱਖ, ਕਈ ਪਹਿਲੂਆਂ ਦੇ ਮੱਦੇਨਜ਼ਰ ਤੁਸੀਂ ਅੱਜ ਦਾ ਵਿਸ਼ਲੇਸ਼ਣ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਹਮੇਸ਼ਾ ਹੀ ਸਾਡੇ ਇਸ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਤੇ ਵਿਚਾਰ ਵੀ ਸਮੇਂ-ਸਮੇਂ ਤੇ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਸਾਂਝੇ ਕਰਦੇ ਨੇ। ਫਿਲਹਾਲ ਇਸੇ ਦੇ ਨਾਲ ਮੈਨੂੰ ਯਾਨੀ Harjot Kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ, ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਬਹੁਤ ਧੰਨਵਾਦ।